ਆ ਦੇਖ ਲਓ ਹੁਣ ਕੰਜਰ ਕਰ ਰਹੇ ਹੈ ਕੰਜਰਪੁਣਾ, ਭਾਰਤ ਦੇ ਫਲੈਗ ਦਾ ਅਪਮਾਨ ਕਰਨਾ, ਡਿਸਰਿਸਪੈਕਟ ਕਰ ਰਹੇ ਹੈ ਇੰਡੀਆ ਦੇ ਫਲੈਗ ਦੀ। ਬਹੁਤ ਪੰਜਾਬੀ ਹੈ, ਬਹੁਤ ਪੰਜਾਬੀ ਸਿੱਖ ਹੈ ਜੋ ਆਪਣੇ ਇੰਡੀਆ ਦੇ ਫਲੈਗ ਦਾ ਬਹੁਤ ਸਤਿਕਾਰ ਕਰਦੇ ਆ, ਮਾਨ ਸਨਮਾਨ ਕਰਦੇ ਆ, ਹਿੰਦੂਆਂ ਨੂੰ ਬਹੁਤ ਪਿਆਰ ਕਰਦੇ ਆ। ਸੋ ਇਹ ਕੁਛ ਕੁ ਐਸੇ ਗੰਦੇ ਨਸਲ ਦੇ ਕੀੜੇ ਨੇ, ਕੁਛ ਕੁ ਗੰਦੀ ਨਸਲ ਦੇ, ਜਿਨ੍ਹਾਂ ਨੇ ਅੱਜ ਸਿੱਖਾਂ ਦੀ ਉਹ ਇਮੇਜ ਬਣਾਤੀ ਹੈ ਵਰਲਡ ਵਾਈਜ਼ ਕਿ ਜਿਨ੍ਹਾਂ ਦੇ ਮਗਰ ਵੀ ਸਿੰਘ ਤੇ ਕੌਰ ਲੱਗਦਾ ਨਾ, ਲੋਕ ਉਹਨਾਂ ਨੂੰ ਨਫ਼ਰਤ ਦੀ ਨਿਗਾਹਾਂ ਨਾਲ ਦੇਖਣ ਲੱਗ ਗਏ ਕਿ ਇਹ ਖਾਲਿਸਤਾਨੀ ਗੰਦੇ ਆ, ਕ੍ਰਿਮੀਨਲ ਪੀਪਲ ਆ। ਸੋ ਇਸ ਕਮਜਰਫ ਗੰਦੀ ਗਟਰ ਦੀ ਗੰਦੀ ਨਾਲੀ ਦੇ ਕੀੜਿਆਂ ਨੇ ਸਾਰੇ ਪਾਸੇ ਗੰਦਗੀ ਫੈਲਾਤੀ, ਸਾਡੀ ਪੂਰੀ ਸਿੱਖ ਕੌਮ ਨੂੰ ਬਦਨਾਮ ਕਰਕੇ ਰੱਖਤਾ। ਸਾਡੀ ਇੱਕ ਵੱਖਰੀ ਇਮੇਜ ਹੁੰਦੀ ਸੀ ਦੁਨੀਆ ਦੇ ਉੱਪਰ। ਜਦੋਂ ਕੋਈ ਧੀ ਭੈਣ ਕੋਈ ਪੱਗ ਵਾਲਾ ਸਰਦਾਰ ਖੜ੍ਹਾ ਵੇਖਦੀ ਸੀ ਨਾ ਕਿਤੇ, ਤੇ ਉਹਨੂੰ ਕੋਈ ਭੀੜ ਪੈ ਜਾਂਦੀ ਸੀ, ਉਹ ਭੱਜ ਕੇ ਜਾਂਦੀ ਸੀ ਕਿ ਬਾਈ ਜੀ ਮੇਰੀ ਰਕਸ਼ਾ ਕੀਜੀਏ, ਮੈਨੂੰ ਤੁਹਾਡੀ ਮਦਦ ਚਾਹੀਦੀ ਆ। ਅੱਜ ਜਦੋਂ ਕੋਈ ਧੀ ਭੈਣ ਪੱਗ ਵਾਲਾ ਵੇਖਦੀ, ਉਹਦੇ ਅੰਦਰ ਪਤਾ ਕੀ ਮਹਿਸੂਸ ਹੁੰਦਾ ਕਿ ਗੰਦੇ ਡਰਟੀ ਪੀਪਲ ਕ੍ਰਿਮੀਨਲ ਆ, ਇਸ ਤੋਂ ਚੰਗਾ ਤਾਂ ਮਰ ਹੀ ਜਾਈਏ, ਇਹਨਾਂ ਦੀ ਹੈਲਪ ਨਹੀਂ ਲੈਣੀ। ਕੀ ਇਹ ਝੰਡੇ ਪਾੜਨ ਨਾਲ ਤੁਹਾਨੂੰ ਖਾਲਿਸਤਾਨ ਮਿਲ ਗਿਆ? ਤੁਸੀਂ ਕਿੰਨੇ ਸਾਲਾਂ ਤੋਂ ਝੰਡੇ ਪਾੜ ਰਹੇ ਹੋ ਇੰਡੀਆ ਦੇ, ਕਦੇ ਉਹਦੇ ਉੱਤੇ ਖੜ ਕੇ ਭੰਗੜਾ ਪਾਉਂਦੇ ਹੋ, ਕਦੇ ਫਲੈਗ ਉੱਤੇ ਤੁਸੀਂ ਜੁੱਤੀਆਂ ਰੱਖਦੇ ਹੋ। ਤਾਂ ਮੈਂ ਪਹਿਲੇ ਵੀ ਕਹਿੰਦੇ ਸੀ ਵੀ ਝੰਡਾ ਨਹੀਂ, ਇਹ ਤੁਹਾਡੀ ਆਪਣੀ ਮਾਂ ਦੀ ਸੁੱਥਣ ਆ। ਤੁਸੀਂ ਆਪਣੀ ਮਾਂ ਦੀ ਸੁੱਥਣ ਨਾਲੋਂ ਕੱਟ ਕੇ, ਉਹਦੀ ਸੁੱਥਣ ਲਾਹ ਕੇ, ਉਹਨੂੰ ਭਰੇ ਬਾਜ਼ਾਰ 'ਚ ਨੰਗਾ ਕਰਕੇ ਆਪਣੀ ਮਾਂ ਦੀ ਇੱਜ਼ਤ ਦੀ ਨਿਲਾਮੀ ਆਪ ਕਰ ਰਹੇ ਹੋ। ਮਿਲ ਗਿਆ ਖਾਲਿਸਤਾਨ? ਜਾਂ ਤੁਹਾਨੂੰ ਕੀ ਲੱਗਦਾ ਹੈ ਐਦਾਂ ਬਦਤਮੀਜ਼ੀਆਂ ਕਰਕੇ ਤੁਹਾਨੂੰ ਖਾਲਿਸਤਾਨ ਮਿਲ ਜਾਏਗਾ? ਬਾਬੇ ਦਾ ਮਿਲੇਗਾ? ਠੁੱਲੂ। ਇਹ ਗੱਲ ਮੇਰੀ ਯਾਦ ਰੱਖਿਓ। ਕੋਈ ਵੀ ਜੰਗ ਜਿੱਤਣੀ ਹੁੰਦੀ ਹੈ ਇਨਸਾਨ ਨੇ ਜ਼ਿੰਦਗੀ ਵਿੱਚ, ਉਹ ਪਿਆਰ ਮੁਹੱਬਤ ਨਾਲ, ਅੰਡਰਸਟੈਂਡਿੰਗ ਨਾਲ ਜਿੱਤ ਸਕਦਾ, ਆਪਣੀ ਮਿੱਠੀ ਜ਼ੁਬਾਨ ਨਾਲ। ਪਰ ਜਿਹੜੀਆਂ ਬਦਤਮੀਜ਼ੀਆਂ ਤੇ ਗੰਦਗੀ ਤੇ ਤੁਸੀਂ ਉਤਰੇ ਹੋ, ਇਹ ਤਾਂ ਕਦੀਆਂ ਜੰਗਾਂ ਨਹੀਂ ਜਿੱਤਿਆ ਜਾਂਦੀਆਂ। ਜਦੋਂ ਉੱਨੀ ਸੌ ਸੰਤਾਲੀ ਦੇ ਵਿੱਚ ਪਾਕਿਸਤਾਨ ਤੇ ਇੰਡੀਆ ਵੱਖ ਹੋਏ ਸੀ, ਕਿੰਨੇ ਸਿੱਖ ਮਰੇ ਸੀ ਉਹਦੇ ਪਤਾ ਤੁਹਾਨੂੰ? ਸਿੱਖਾਂ ਤੋਂ ਇਲਾਵਾ ਹੋਰ ਵੀ ਕਿੰਨੇ ਧਰਮ ਦੇ ਲੋਕ ਮਰੇ ਸੀ ਜਦੋਂ ਟ੍ਰੇਨਾਂ ਦੀ ਟ੍ਰੇਨਾਂ ਦੀਆਂ ਲਾਸ਼ਾਂ ਭਰ ਕੇ ਪਾਕਿਸਤਾਨ ਤੋਂ ਪੰਜਾਬ ਚ ਆਈਆਂ, ਇੰਡੀਆ ਚ ਆਈਆਂ ਤੇ ਇੰਡੀਆ ਤੋਂ ਟ੍ਰੇਨਾਂ ਭਰ ਕੇ ਪਾਕਿਸਤਾਨ ਗਈਆਂ। ਕੀ ਉਹ ਸਮਾਂ ਭੁੱਲ ਗਏ ਤੁਸੀਂ? ਉਹਨਾਂ ਦਾ, ਉਹਨਾਂ ਲਾਸ਼ਾਂ ਦਾ, ਉਹਨਾਂ ਦੀ ਮੌਤ ਦਾ ਇੰਤਕਾਮ ਕੌਣ ਲਏਗਾ? ਕਦੀ ਕਿਸੇ ਨੇ ਇੰਤਕਾਮ ਬਾਰੇ ਸੋਚਿਆ ਕਿ ਜਿਹੜੇ ਇੰਨੇ ਲੋਕ ਪੰਜਾਬੀ ਸਿੱਖ ਉਹਦੇ ਵਿੱਚ ਇੰਨੇ ਮਰੇ ਸੀ, ਉਹ ਸਿੱਖਾਂ ਦੀ ਮੌਤ ਦਾ ਇੰਤਕਾਮ ਤੁਸੀਂ ਕਦੋਂ ਲੈਣਾ? ਇਹ ਗੱਲ ਤਾਂ ਤੁਹਾਡੇ ਸਾਰਿਆਂ ਦੇ ਮਨ ਵਿੱਚ ਆਉਂਦੀ ਨਹੀਂ ਹੈ। ਬਸ ਉੱਨੀ ਸੌ ਚੁਰਾਸੀ ਵਿੱਚ ਜੋ ਹੋਇਆ ਸੀ ਉਹਦਾ ਬਦਲਾ ਲੈਣਾ ਹੈ। ਉੱਨੀ ਸੌ ਚੁਰਾਸੀ ਵਿੱਚ ਜੋ ਵੀ ਹੋਇਆ, ਤਾੜੀ ਦੋਨੋਂ ਹੱਥ ਬਰਾਬਰ ਵੱਜੀ ਸੀ। ਸਿਰਫ ਤੁਸੀਂ ਨਾ ਇੱਕ ਤਮਾਸ਼ਾ ਬਣਾਇਆ ਲੋਕਾਂ ਦੇ ਵਿੱਚ, ਸਿਰਫ ਫੰਡ ਇਕੱਠੇ ਕਰ ਰਹੇ ਹੋ, ਪੈਸਾ ਖਾ ਰਹੇ ਹੋ। ਔਰ ਵੈਸੇ ਵੀ ਤੁਹਾਡੇ ਜੇ ਇੰਨੇ ਚਨੂਣੇ ਲੜ ਰਹੇ ਆ ਪਛਵਾੜੇ ਵਿੱਚ, ਤੇ ਜਾਓ ਨਾ ਭਾਰਤ 'ਚ, ਭਾਰਤ 'ਚ ਜਾ ਕੇ ਆਪਣੇ ਪੰਜਾਬ ਨੂੰ ਖਾਲਿਸਤਾਨ ਬਣਾਓ, ਵੱਖਰਾ ਮੁਲਕ ਬਣਾਓ। ਇੱਥੇ Canada, America, Italy, France, Australia, New Zealand, ਇੱਥੇ ਕਿਉਂ ਗੰਦ ਪਾ ਰਹੇ ਹੋ? ਇੱਥੋਂ ਬੈਠੇ ਵੀ ਕਦੀ ਯੁੱਧ ਹੁੰਦੇ ਆ?
ਜਦੋਂ ਰਾਜੇ ਮਹਾਰਾਜਾ ਨੇ ਵੱਡੇ ਵੱਡੇ ਯੁੱਧ ਜਿੱਤੇ ਸੀ ਨਾ, ਵੱਡੇ ਵੱਡੇ ਕਿਲੇ ਜਿੱਤੇ ਸੀ ਉਹਨਾਂ ਨੇ, ਪਿੰਡਾਂ ਤੇ ਪਿੰਡ ਤੇ ਫਤਿਹ ਕੀਤੀ ਸੀ, ਉਹ ਮੈਦਾਨ ਵਿੱਚ ਉਸ ਜਗ੍ਹਾ ਤੇ ਜਾ ਕੇ ਉਹਨਾਂ ਨੇ ਜੰਗ ਲੜੀ ਸੀ, ਫਿਰ ਉਹ ਕਿਲੇ ਤੇ ਉਹ ਆਪਣਾ ਝੰਡਾ ਫਹਿਰਾਉਂਦੇ ਸੀ। ਤੇ ਜਦੋਂ ਕਿਤੇ ਜੰਗ ਲੜਨੀ ਹੁੰਦੀ, ਉਹ ਜਗ੍ਹਾ ਤੇ, ਉਸ ਸਥਾਨ ਤੇ ਜਾਣਾ ਪੈਂਦਾ ਹੈ। ਤੁਸੀਂ ਤਾਂ ਕਾਲੇ ਕੱਛੇ ਵਾਲਿਓ, ਮਨਹੂਸੋ, ਜੁੱਤਿਆਂ ਵਾਲੀ ਪਾਲਿਸ਼ ਦੀ ਲਾਦੋ, ਇੱਥੇ ਬੈਠੇ ਖਾਲਿਸਤਾਨ ਮੰਗ ਰਹੇ ਹੋ। ਬਸ ਇੰਨੀ ਕੁ ਪਾਵਰ ਆ ਤੁਹਾਡੇ ਵਿੱਚ, ਇੰਨੀ ਕੁ ਹਿੰਮਤ ਆ, ਇੰਨੀ ਕੁ ਜਾਨ ਆ, ਤੁਹਾਨੂੰ ਮਰ ਜਾਣਾ ਚਾਹੀਦਾ ਸਭ ਨੂੰ ਡੁੱਬ ਕੇ, ਜੋ ਤੁਸੀਂ ਸਾਡੇ ਸਾਰੇ ਸਿੱਖਾਂ ਦਾ ਨੱਕ ਡਬੋਤੀ ਹੈ। ਖਾਲਿਸਤਾਨ, ਖਾਲਿਸਤਾਨ, ਖਾਲਿਸਤਾਨ ਕਰਦੇ ਕਰਦੇ ਤੁਸੀਂ ਆਪਣੇ ਬੱਚਿਆਂ ਨੂੰ ਸੰਸਕਾਰ ਇੰਨੇ ਗੰਦੇ ਦੇ ਰਹੇ ਹੋ। ਸਭ ਤੋਂ ਜ਼ਿਆਦਾ ਤੁਹਾਡੀ ਹੀ ਨਸਲੀ ਕੌਮ ਦੇ ਵਿੱਚ ਜਨਾਨੀਆਂ ਤੇ ਡੋਮੈਸਟਿਕ ਵਾਇਲੈਂਸ ਹੁੰਦਾ। ਤੁਸੀਂ ਵੱਡੇ ਆਏ ਖੋਤਿਸਤਾਨੀ ਵਾਲਿਓ, ਸਭ ਤੋਂ ਜ਼ਿਆਦਾ ਤੁਸੀਂ ਔਰਤਾਂ ਤੇ ਹੱਥ ਚੱਕਦੇ ਹੋ, ਬਗਾਨੇ ਦੀ ਧੀਆਂ ਵਿਆਹ ਕੇ ਲਿਆਉਂਦੇ ਹੋ ਤੇ ਮਾਰ ਕੁਟਾਈ ਕਰਦੇ ਹੋ ਤੇ ਘਰ ਦੀ ਗੁਲਾਮੀ ਕਰਾਉਂਦੇ ਹੋ, ਉਹਨੂੰ ਇੱਕ ਬੰਧਵਾ ਮਜ਼ਦੂਰ ਬਣਾ ਕੇ ਆਪਣੇ ਘਰ ਦੇ ਵਿੱਚ ਰੱਖਦੇ ਹੋ। ਸਭ ਤੋਂ ਜ਼ਿਆਦਾ ਡੋਮੈਸਟਿਕ ਵਾਇਲੈਂਸ ਤੁਹਾਡੀ ਨਸਲ ਦੇ ਵਿੱਚ ਹੋ ਰਿਹਾ। ਆਪਣੇ ਬੱਚਿਆਂ ਨੂੰ ਅੱਛੇ ਸੰਸਕਾਰ ਦੇਣ ਤੋਂ ਬੈਟਰ ਤੁਸੀਂ ਖਾਲਿਸਤਾਨ ਖਾਲਿਸਤਾਨ ਕਰ ਰਹੇ ਹੋ, ਉਹਨਾਂ ਦੇ ਅੰਦਰ ਗੰਦ, ਕ੍ਰਿਮੀਨਲ ਐਕਟੀਵਿਟੀਜ਼ ਭਰ ਰਹੇ ਹੋ, ਨਫ਼ਰਤ ਭਰ ਰਹੇ ਹੋ। ਕਦੇ ਆਪਣੇ ਪੁੱਤਾਂ ਨੂੰ ਇਹ ਸੰਸਕਾਰ ਦਿੱਤੇ ਆ ਕਿ ਕਿਸੇ ਦੀ ਧੀ ਨੂੰ ਵਿਆਹ ਕੇ ਲਿਆਉਣਾ, ਕਾਕੇ ਖਬਰਦਾਰ ਜੇ ਉਸ ਧੀ ਨੂੰ ਇੱਕ ਹੱਥ ਵੀ ਲਾਇਆ, ਉਹਨੂੰ ਥੱਪੜ ਵੀ ਮਾਰਿਆ, ਉਹਨੂੰ ਗੰਦੀ ਗਾਲਾਂ ਵੀ ਕੱਢੀਆਂ। ਜਿੰਨਾ ਤੇਰਾ ਰਾਈਟ ਹੋਏਗਾ ਜ਼ਿੰਦਗੀ ਜੀਣ ਦਾ ਬੇਟਾ, ਓਨਾ ਰਾਈਟ ਉਸ ਕੁੜੀ ਦਾ ਵੀ ਹੋਊਗਾ। ਜੇ ਤੂੰ ਆਪਣੀ ਮਰਜ਼ੀ ਦੇ ਕੱਪੜੇ ਪਾਏਗਾ ਤਾਂ ਉਹ ਵੀ ਆਪਣੀ ਮਰਜ਼ੀ ਨਾਲ ਆਪਣੀ ਲਾਈਫ ਨੂੰ ਸਪੈਂਡ ਕਰੇਗੀ। ਕਦੀ ਇਦਾਂ ਦੇ ਸੰਸਕਾਰ ਦਿੱਤੇ ਆਪਣੇ ਬੱਚੇ ਮੁੰਡਿਆਂ ਨੂੰ ਕਿ ਮਰਦ ਤੇ ਔਰਤ ਦਾ ਇਕੁਅਲ ਰਾਈਟ ਹੈ, ਔਰਤ ਨੂੰ ਵੀ ਓਨਾ ਹੀ ਬਰਾਬਰ ਜੀਣ ਦਾ ਅਧਿਕਾਰ ਹੈ? ਕਦੀ ਦਿੱਤੇ ਇਦਾਂ ਦੇ ਤੁਸੀਂ ਸੰਸਕਾਰ? ਨਹੀਂ, ਨਾ ਨਾ ਨਾ। ਤੁਸੀਂ ਤਾਂ ਆਪਣੇ ਬੱਚਿਆਂ ਨੂੰ ਇਹ ਕਹਿੰਦੇ ਹੋ ਕਿ ਜਨਾਨੀ ਵਿਆਹ ਕੇ ਲਿਆਣੀ, ਜੁੱਤੀ ਦੇ ਥੱਲੇ ਰੱਖਣੀ ਹੈ, ਉਹਨਾਂ ਮਾਰ ਕੁਟਾਈ ਕਰਨ ਨੂੰ ਡਰਾ ਧਮਕਾ ਕੇ ਰੱਖਣਾ, ਜੋ ਪੈਸੇ ਕਮਾਊਗੀ ਤਾਂ ਸਾਰੇ ਪੈਸੇ ਖੋਹ ਲੈਣੇ ਆ, ਰਾਈਟ? ਆਹ ਤੁਹਾਡੇ ਸਾਰਿਆਂ ਦੇ ਸੰਸਕਾਰ ਆ। ਆਪਣੇ ਬੱਚਿਆਂ ਨੂੰ ਤੁਸੀਂ ਗਲਤ ਪਾਸੇ ਲਾ ਕੇ ਆਉਣ ਵਾਲੀ ਨਸਲ ਖਰਾਬ ਕਰ ਰਹੇ ਹੋ ਸਿੱਖਾਂ ਦੀ। ਗੁਰੂ ਮਹਾਰਾਜ ਸਾਹਿਬ ਇਹ ਕਹਿ ਕੇ ਗਏ ਸੀ। ਅੱਜ ਤੁਸੀਂ ਔਰਤਾਂ ਨੂੰ ਟਾਰਗੇਟ ਕਰਦੇ ਹੋ, ਸੋਸ਼ਲ ਮੀਡੀਆ ਤੇ ਤੁਸੀਂ ਔਰਤਾਂ ਦੇ ਕੱਪੜੇ ਲਾਹ ਰਹੇ ਹੋ, ਗੰਦੀਆਂ ਗਾਲਾਂ ਕੱਢ ਰਹੇ ਹੋ। ਮੈਨੂੰ ਤੁਸੀਂ, ਮੇਰੇ ਨਾਲ ਕੀ ਕੁਛ ਨਹੀਂ ਕੀਤਾ ਤੁਸੀਂ ਸੋਸ਼ਲ ਮੀਡੀਆ ਤੇ, ਕਿ ਮੇਰੀ ਵੀਡੀਓ ਆਉਣੀਆਂ ਬੰਦ ਹੋ ਗਈਆਂ? ਨਾ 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 ਨਾ। ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੀ। ਮੈਂ ਵੀ ਪੰਜਾਬ ਦੀ ਸਿੱਖਣੀ ਆ, ਇਹ ਗੱਲ ਯਾਦ ਰੱਖਿਓ। ਨਾ ਤੁਹਾਨੂੰ ਪਹਿਲੇ ਸਪੋਰਟ ਕੀਤਾ, ਨਾ ਤੁਹਾਨੂੰ ਅੱਜ ਸਪੋਰਟ ਕਰੂੰਗੀ। ਉਹਦੀ ਵਜ੍ਹਾ ਹੈ ਕਿ ਤੁਸੀਂ ਸਾਰੇ ਕਾਨੂੰਨ ਤੋੜ ਰਹੇ ਹੋ, ਕਾਨੂੰਨ ਦੀ ਉਲੰਘਣਾ ਕਰ ਰਹੇ ਹੋ, ਭਾਰਤ ਦੇ ਝੰਡੇ ਦਾ ਅਪਮਾਨ ਕਰ ਰਹੇ ਹੋ, ਜਿਹਦੇ ਵਿੱਚ ਕੇਸਰੀ ਰੰਗ ਸਾਡੇ ਸਿੱਖਾਂ ਦਾ ਹੈ। ਜਦੋਂ ਝੰਡੇ ਨੂੰ ਪਾੜਦੇ ਹੋ, ਹਰਾਮ ਦੇ ਜਾਦਿਓ, ਕਿਸੇ ਗਸ਼ਤੀ ਦੇ ਪੁੱਤਰੋ, ਤੁਹਾਨੂੰ ਉਹਦਾ ਅਹਿਸਾਸ ਹੁੰਦਾ ਜਿਹੜਾ ਝੰਡੇ 'ਚ ਕੇਸਰੀ ਰੰਗ ਆ ਉਹ ਸਾਡਾ, ਤੁਸੀਂ ਉਹਨੂੰ ਲੀਰੋ ਲੀਰ ਕਰ ਰਹੇ ਹੋ। ਵਾਕਿਆ ਤੁਹਾਡੀਆਂ ਮਾਵਾਂ ਕਿਸੇ ਕੋਠੇ ਤੇ ਨਾ ਟਾਪ ਦਾ ਮੁਜਰਾ ਕਰਦੀਆਂ ਹੋਣਗੀਆਂ।
ਤੁਹਾਡੇ ਬਾਪੂ ਉੱਥੇ ਗਏ ਹੋਣੇ ਆ, ਗਲਤੀ ਨਾਲ ਤੁਸੀਂ ਸਾਰੇ ਕੰਜਰ ਪੈਦਾ ਹੋ ਗਏ। ਫਿਰ ਉਹਨਾਂ ਨੇ ਕਿਹਾ ਵੀ ਹੁਣ ਅਸੀਂ ਤਾਂ ਇਹਨਾਂ ਨੂੰ ਨਾਮ ਨਹੀਂ ਦੇਣਾ ਆਪਣਾ, ਕਿਉਂਕਿ ਸਾਡੇ ਤਾਂ ਪਹਿਲੇ ਕਹਿੰਦੇ ਵਿਆਹ ਹੋਇਆ, ਘਰ ਵਾਲੀਆਂ ਰੌਲਾ ਪਾਉਣਗੀਆਂ। ਫਿਰ ਤੁਸੀਂ ਕੋਠੇ ਤੇ ਹੀ ਨਾ, ਮਾਂ ਤੁਹਾਡੀ ਘੁੰਗਰੂ ਪਾ ਕੇ ਤਾਂ ਦਿਨ ਤਾਂ ਦਿਨ ਤਕੜ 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 ਧਿੰਤਾ ਧਿੰਤਾ ਕਰਦੀ ਸੀ। ਤੁਸੀਂ ਤਬਲਾ ਕੁੱਟਦੇ ਸੀ ਉੱਥੇ ਬਹਿ ਕੇ। ਤਬਲਾ ਕੁੱਟਦੇ ਕੁੱਟਦੇ ਹੀ ਤੁਹਾਡੇ ਹੱਥਾਂ 'ਚ ਇੰਨੀ ਕੁ ਪਾਵਰ ਆ ਗਈ ਕਿ ਤੁਸੀਂ ਆਪਣੇ ਹੀ ਮਾਂ ਦੀਆਂ ਸੁੱਥਣਾਂ ਲਾਹ ਕੇ ਪਾੜਨੀਆਂ ਸ਼ੁਰੂ ਕਰ ਦਿੱਤੀਆਂ। ਗੰਦੀ ਨਸਲ ਦੇ, ਗਟਰ ਦੇ ਬਦਬੂਦਾਰ ਗੰਦੇ ਬੰਦੇ ਹੋ ਤੁਸੀਂ। ਲੜਾਈ ਲੜਨੀ ਹੈ ਖਾਲਿਸਤਾਨ ਦੀ, ਤਮੀਜ਼ ਨਾਲ, ਤਹਿਜ਼ੀਬ ਨਾਲ ਲੜੋ। ਕਿਸੇ ਦਾ ਦਿਲ ਨਾ ਦੁਖਾਓ, ਕਿਸੇ ਦੀ ਭਾਵਨਾ ਨੂੰ ਠੇਸ ਨਾ ਪਹੁੰਚਾਓ। ਉੱਨੀ ਸੌ ਚੁਰਾਸੀ ਉੱਨੀ ਸੌ ਚੁਰਾਸੀ ਕਰ ਕਰਕੇ ਨਾ ਲੋਕਾਂ ਨੂੰ, ਬੱਚਿਆਂ ਨੂੰ ਗੁੰਮਰਾਹ ਨਾ ਕਰੋ। ਸੱਚਾਈ ਦੱਸੋ ਕਿ ਤਾੜੀ ਦੋਨਾਂ ਹੱਥ ਬਰਾਬਰ ਵੱਜੀ ਸੀ। ਆਈ ਸਮਝ? We love India. ਜੈ ਹਿੰਦ, ਜੈ ਭਾਰਤ।